ਜਿਸ ਤਰ੍ਹਾਂ ਪੰਜਾਬ ਦੇ ਹਾਲਾਤ ਬਣੇ ਆ, ਹੜ੍ਹਾਂ ਦੀ ਮਾਰ ਹੇਠ ਕਾਫੀ ਡਿਸਟ੍ਰਿਕਟ ਆਏ ਹੋਏ ਹਨ। ਉਸੇ ਭਾਵ ਨੂੰ ਸੰਤ ਨਿਰੰਕਾਰੀ ਮੰਡਲ ਬ੍ਰਾਂਚ ਫ਼ਿਰੋਜ਼ਪੁਰ ਵੱਲੋਂ ਮਿੱਟੀ ਦੀ ਸੇਵਾ ਦੀ ਡਿਮਾਂਡ ਕੀਤੀ ਗਈ ਹੈ ਬਾਰਡਰ ਦੇ ਉੱਪਰ, ਬੰਨ੍ਹਾਂ ਦੇ ਉੱਪਰ। ਉਹਦੇ ਮੁਤਾਬਕ ਮਿੱਟੀ ਭੇਜ ਰਹੇ ਹਾਂ ਤਾਂ ਕਿ ਜੋ ਬੰਨ੍ਹ ਹੈ, ਉਹਨਾਂ ਦੀ ਜੋ ਮੇਨਟੇਨੈਂਸ ਹੈ, ਉਹਨਾਂ ਦੀ ਜੋ ਉਚਾਈ ਹੈ, ਉਹ ਬਰਾਬਰ ਕਾਇਮ ਰੱਖਿਆ ਜਾਏ। ਜਿਵੇਂ ਜਿਵੇਂ ਪਾਣੀ ਦਾ ਲੈਵਲ ਉੱਪਰ ਵੱਧਦਾ ਹੈ, ਉਸ ਨਾਲ ਬੰਨ੍ਹ ਵੀ ਉੱਪਰ ਹੁੰਦਾ ਚਲਾ ਜਾਂਦਾ ਹੈ। ਸੋ ਸੰਤ ਨਿਰੰਕਾਰੀ ਮਿਸ਼ਨ ਵੱਲੋਂ ਐਸਾ ਪ੍ਰਯਾਸ ਕੀਤਾ ਜਾ ਰਿਹਾ ਹੈ ਤਾਂ ਕਿ ਜੋ ਮਾਨਵਤਾ ਦੀ ਸੇਵਾ ਹੈ, ਇਨਸਾਨੀਅਤ ਦੀ ਸੇਵਾ ਹੈ, ਉਸ ਵਿੱਚ ਆਪਣਾ ਯੋਗਦਾਨ ਪਾ ਸਕਣ। ਔਰ ਸਤਿਗੁਰੂ ਬਾਬਾ ਹਰਦੇਵ ਸਿੰਘ ਮਹਾਰਾਜ ਦਾ ਮੈਸੇਜ ਵੀ ਇਹੀ ਹੈ ਕਿ ਮਾਨਵ ਕੋ ਮਾਨਵ ਹੋ ਪਿਆਰਾ, ਇੱਕ ਦੂਜੇ ਕਾ ਬਣੇ ਸਹਾਰਾ। ਉਸੇ ਭਾਵ ਦੇ ਨਾਲ ਇਹ ਸੰਤ ਮਹਾਤਮਾ ਸਾਰੇ ਮਿਲ ਜੁਲ ਕੇ ਸੇਵਾਵਾਂ ਕਰ ਰਹੇ ਹਨ। ਸਤਿਗੁਰੂ ਮਾਤਾ ਦੇ ਚਰਨਾਂ 'ਚ ਇਹ ਆਸ਼ੀਰਵਾਦ ਦੀ ਕਾਮਨਾ ਹੈ ਕਿ ਪਾਤਸ਼ਾਹ ਇਸ ਤੇ ਕਿਰਪਾ ਬਣਾਈ ਰੱਖਣਾ, ਤੇ ਹੱਥ ਰੱਖਣਾ। ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਦੇਸ਼ ਵਿਦੇਸ਼ ਆਉਂਦੇ ਹਨ, ਇਹ ਸਾਰੇ ਸੰਤ ਮਹਾਤਮਾ ਮਿਲ ਜੁਲ ਕੇ ਸੇਵਾਵਾਂ ਕਰਦੇ ਚਲੇ ਜਾਣ।